ਅੱਜ ਅਸੀਂ ਜਿਹੜਾ ਖਰੜ ਦੇ ਰੋਡਾਂ ਦਾ ਬੁਰਾ ਹਾਲ ਹੋਇਆ ਵਾ, ਉਹਦੇ ਵਾਸਤੇ ਪਹਿਲ ਦੇ ਆਧਾਰ ਪਰ ਤਾਂ ਅਸੀਂ ਮੰਗ ਪੱਤਰ ਦਿੱਤਾ। ਜਿਹੜਾ ਸੰਤੇ ਮਾਜਰੇ ਵਾਲਾ ਰੋਡ ਚੱਲਦਾ, ਲਾਂਡਰਾ ਰੋਡ, ਇਹਦਾ ਮੰਗ ਪੱਤਰ ਦੇ ਕੇ ਆਏ ਹਾਂ ਵੀ ਮੈਡਮ ਜੀ, ਰਸਤਿਆਂ ਨੂੰ ਦੇਖੋ ਮਾੜਾ ਮੋਟਾ। ਖਰੜ ਵਿੱਚ ਜਿੰਨਾ ਰਸਤਿਆਂ ਦਾ ਬੁਰਾ ਹਾਲ ਹੈ, ਇੰਨਾ ਕਿਤੇ ਨਹੀਂ ਹੈ। ਸਭ ਤੋਂ ਜ਼ਿਆਦਾ ਸੀਵਰੇਜ ਦਾ, ਰਸਤਿਆਂ ਦਾ ਬੁਰਾ ਹਾਲ ਹੈ। ਸੀਵਰੇਜ ਦਾ ਕੋਈ ਪ੍ਰਬੰਧ ਨਹੀਂ ਖਰੜ ਵਿੱਚ। ਸੀਵਰੇਜ ਜਾ ਕੇ ਸਾਨੂੰ ਢਾਹ ਲੈਂਦੀ ਹੈ। ਜਿਹੜਾ ਪਾਣੀ ਜਾਂਦਾ, ਸਾਡੀਆਂ ਫਸਲਾਂ ਮਰਦੀਆਂ। ਸਾਡੇ ਪਿੰਡ ਦਾ ਵੀਹ ਕਿੱਲੇ ਹਰੇਕ ਸਾਲ ਤਬਾਹ ਹੁੰਦੇ ਆ ਖਰੜ ਦੇ ਪਾਣੀ ਗੱਲ। ਖਰੜ ਕਮੇਟੀ ਕੋਈ ਵੀ ਇਹਦੇ ਬਾਰੇ ਕੋਈ ਵੀ ਸਟੈਪ ਨਹੀਂ ਚੱਕਦੀ।
ਤੇ ਹੁਣ ਕੀ ਆਸ਼ਵਾਸਨ ਦਿੱਤਾ ਮੰਤਰੀ ਸਾਹਿਬ ਨੇ ਜੀ?
ਉਹ ਕਹਿੰਦੇ ਵੀ ਅਸੀਂ ਪਹਿਲ ਦੇ ਆਧਾਰ ਪਰ ਕਰੂੰਗੇ ਜੀ, ਜੇ ਨਾ ਕਰਿਆ ਸਾਡੇ ਕੋਲ ਤਾਂ ਝੰਡਾ ਹੈ ਉਹ, ਅਸੀਂ ਤਾਂ ਗੱਡ ਕੇ ਬੈਠ ਜਾਣਾ ਕਿਸੇ ਦਿਨ। ਅਸੀਂ ਤਾਂ ਤਿਆਰ ਬਰ ਤਿਆਰ ਰਹਿੰਦੇ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਜੋ ਮੰਗ ਪੱਤਰ ਦਿੱਤਾ?
ਜਿਹੜਾ ਅੱਜ ਅਸੀਂ ਮੰਗ ਪੱਤਰ ਦਿੱਤਾ, ਜਿਹੜਾ ਸੰਤੇ ਮਾਜਰੇ ਕੋਲ ਸੜਕ ਦਾ ਪਾਣੀ ਖੜ ਜਾਂਦਾ, ਉਨੀ ਮਾਜਰੇ, ਸੰਤੇ ਮਾਜਰੇ, ਸਾਰੀ ਜਿਹੜੀ ਲਾਂਡਰਾ ਰੋਡ ਹੈ ਸੜਕ ਤੇ ਜਾਂਦੀ, ਲੋਕਾਂ ਨੂੰ ਲੰਘਣ 'ਚ ਬਹੁਤ ਘੰਟੇ, ਦੋ ਦੋ ਘੰਟੇ ਖੜ ਕੇ ਲੰਘਣਾ ਪੈਂਦਾ, ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਅੱਜ ਅਸੀਂ ਮੰਤਰੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਤੇ ਵੀ ਇਹਨੂੰ ਜਲਦੀ ਜਲਦੀ ਠੀਕ ਕਰਾਇਆ ਜਾਵੇ, ਨਹੀਂ ਤਾਂ ਫਿਰ ਸਾਨੂੰ ਕੋਈ ਨਾ ਕੋਈ ਹੋਰ ਐਕਸ਼ਨ ਲੈਣਾ ਪਊਗਾ। ਛੇਤੀ ਤੋਂ ਛੇਤੀ ਆ ਠੀਕ ਕਰਾਉਣੀ ਚਾਹੀਦੀ। ਬਾਕੀ ਅੱਜ ਸਾਡੀ ਮੀਟਿੰਗ ਸੀ ਕਿਸਾਨ ਯੂਨੀਅਨ ਦੀ, ਅਸੀਂ ਮੀਟਿੰਗ ਕਰਕੇ ਆਏ। ਕਿਸਾਨਾਂ ਨੂੰ ਸਰਕਾਰ ਤੇ ਮੰਗ ਕਰਦੇ ਆ ਵੀ ਜਿਹੜੀ ਡੀਏਪੀ ਹੈ, ਖਾਦ ਹੈ, ਉਹ ਮਿਲ ਨਹੀਂ ਰਹੀ। ਕਿਸਾਨਾਂ ਨੇ ਆਲੂਆਂ ਦੀ ਫਸਲ ਲਾਉਣੀ ਹੈ, ਹੋਰ ਸਬਜ਼ੀਆਂ ਬੀਜਣੀਆਂ, ਬਹੁਤ ਜ਼ਿਆਦਾ ਕਿਸਾਨਾਂ ਦਾ ਨੁਕਸਾਨ ਹੋ ਜਾਊਗਾ ਜੇ ਡੀਏਪੀ ਖਾਦ ਨਾ ਮਿਲੀ। ਸਰਕਾਰ ਨੂੰ ਛੇਤੀ ਛੇਤੀ ਧਿਆਨ ਦੇਣਾ ਚਾਹੀਦਾ ਹੈ।